ਖੁਸ਼ੀ ਬੜੇ ਨੇ ਕਿ ਵੀਡੀਓ ਬਣ ਰਹੀ ਅੱਡੀ।
ਨਹੀਂ ਰਹਿੰਦੇ ਖੁਸ਼ ਆ, ਕੰਮ ਕਰਨ ਵਾਲਾ ਬੰਦਾ ਹਮੇਸ਼ਾ ਖੁਸ਼ ਹੀ ਰਹਿੰਦਾ।
ਅੱਛਾ।
ਟੈਨਸ਼ਨਾਂ ਤਾਂ ਉਹਨਾਂ ਨੂੰ ਜਿੰਨਾਂ ਨੇ ਸਾਰਾ ਦਿਨ ਪੈਸੇ ਬਾਰੇ ਸੋਚੀ ਜਾਣਾ, ਇਹਨਾਂ ਪੈਸੇ ਬਾਰੇ ਨਹੀਂ ਸੋਚਣਾ।
ਹੂੰ।
ਇਹਨਾਂ ਜਿੰਨੇ ਕਮਾ ਲਏ ਓਨੇ ਖਾ ਲਏ, ਅਗਲੇ ਦਿਨ ਦਾ ਫੇਰ ਸੋਚ ਲੈਣਾ।
ਨਹੀਂ, ਵੈਸੇ ਮਜ਼ਾ ਇਹੋ ਹੀ ਆ।
ਆ
ਆਖੀਦਾ ਵੀ ਇਹ ਛੋਟੇ ਘਰ ਆ ਜਾਂ ਕਿਸ ਤਰ੍ਹਾਂ ਹੈ, ਪਰ ਨਜ਼ਾਰੇ 'ਚ ਨੇ।
ਨਾ ਨਹੀਂ, ਇਹਨਾਂ ਨੇ ਬਸ ਜਿੰਨੀ ਅੱਜ ਦਿਹਾੜੀ ਮਿਲ ਗਈ ਉਹ 'ਚੋਂ ਕੋਈ ਸੌਦਾ ਪੱਤਾ ਲੈ ਲੈਣਾ, ਕੁਝ ਨਾ ਰੱਖ ਲੈਣੇ, ਬਸ ਉਹੀ ਕੁਝ ਇਹਨਾਂ ਦਾ। ਇਹ ਨਹੀਂ ਵੀ ਹਾਂ ਸਾਡੇ ਕੋਲ ਜ਼ਿਆਦਾ ਪੈਸੇ ਆਉਣਗੇ ਤੇ ਫੇਰ ਹੀ ਅਸੀਂ ਕੁਝ ਕੰਮ ਕਰਨਾ ਨਾ।
ਅਸੀਂ ਪਲਾਟ ਉਹ ਇਹਨਾਂ ਨੂੰ ਇਹ ਨਹੀਂ ਅਸੀਂ ਪਲਾਟ ਲੈ ਲਈਏ, ਘਰ ਬਣਾ ਲਈਏ।
ਆਹੋ, ਉਹ ਵੀ ਲੈ ਲੈਂਦੇ ਹੀ ਏ, ਲੈ ਨਾ ਉਹ ਵੀ।
ਇਹਨਾਂ ਨੂੰ ਇਹ ਆ ਨਜ਼ਾਰਾ ਲੈ ਲਈਏ।
ਜਿੱਦਾਂ ਹੁਣ ਮੰਨ ਲੈ ਚਾਰ ਚਾਰ ਪੰਜ ਪੰਜ ਜੀ ਆ, ਇਹ ਸਾਰੇ ਕੰਮ ਕਰਦੇ ਆ।
ਹਾਂ। ਹਾਂਜੀ।
ਜੇ ਪੰਜ ਜੀ ਕਰਦੇ ਤੇ ਪੰਜੇ ਕੰਮ ਕਰਦੇ ਆ, ਜ਼ਿਆਦਾ ਹੀ ਕਰਦੇ।
ਤੇ ਜੇ ਵੇਖਿਆ ਜਾਵੇ ਤੇ ਇਹ ਜ਼ਿਆਦਾ ਕਮਾਈ ਕਰਨ ਦੇ ਆ।
ਹੁਣ ਮੰਨ ਲਾ ਇਹਨਾਂ ਦੇ ਆ ਹੁਣ ਜਨਾਨੀਆਂ ਦੀ 400 ਰੁਪਈਆ ਦਿਹਾੜੀ ਤੇ ਮੁੰਡਿਆਂ ਦੀ 600 ਆ।
ਹੂੰ। ਅੱਛਾ। ਅੱਛਾ, ਫਿਰ ਤਾਂ ਬਹੁਤ ਵਧੀਆ ਤੇ।
ਹੈਂ, ਤੇ ਇਹ ਤੂੰ ਲਾ ਲਾ ਵੀ ਇਹ ਜੇ ਤੇ ਜਿਹਦੀਆਂ ਦੋ ਕੁੜੀਆਂ ਉਹ ਵੀ ਆਈ ਹੈ ਨਾਲ, ਤਿੰਨ ਜੀ ਆਏ ਆ, ਜਿਹਦਾ ਮੁੰਡਾ ਨਾਲ ਉਹ ਵੀ ਆਇਆ, ਚਾਰ ਚਾਰ ਪੰਜ ਪੰਜ ਜੀ ਰੋਜ਼ ਦਾ ਕੰਮ ਕਰਦੇ ਆਪਣਾ।
ਹਾਂ। ਹਾਂ, ਤੇ ਸਹੀ ਗੱਲ, ਉਹ ਤੇ ਹਿਸਾਬ ਨਾਲ 3000 ਦੇ ਲਾਗੇ ਤੇ ਪਹੁੰਚ ਜਾਂਦੇ।
ਉਹ ਤੁਹਾਨੂੰ ਦੱਸਿਆ ਰੋਜ਼ ਦੀ ਆਪਣੀ ਵਧੀਆ 1500 2000 ਦਿਹਾੜੀ ਇੱਕ ਇੱਕ ਘਰ ਦੀ ਬਣ ਰਹੀ ਇਹਨਾਂ ਦੀ।
ਹੂੰ, ਤੇ ਉਹ ਤਾਂ ਬਹੁਤ ਵਧੀਆ ਫਿਰ।
ਹੈਂ, ਸਾਡਾ ਹੁਣ ਸਾਡਾ ਇੱਕ ਬੰਦਾ ਕੰਮ ਕਰਦਾ, ਸਾਰੇ ਜੀ ਖਾਂਦੇ ਆ।
ਹੂੰ, ਤੇ ਤਾਂ ਵੀ ਅਸੀਂ ਫੁਕਰੀ ਚ ਵੱਧ।
ਹੈਂ, ਆਹ ਤੇ ਫਿਰਨ ਤੁਰਨ 'ਚ ਸਾਡਾ ਵੱਧ ਸਭ ਤੋਂ ਕੰਮ।
ਹੂੰ।
ਜੇ ਇਹ 10 ਜੀ ਤੇ 10 ਹੀ ਕੰਮ ਕਰਦੇ, ਇਹ ਨਹੀਂ ਵੀ ਉਹਨਾਂ 'ਚ ਕੋਈ ਵਿਹਲਾ ਰਹਿ ਲੂਗਾ।
ਨਹੀਂ, ਵੇਖਿਆ ਜਾਵੇ ਤੇ ਟੈਨਸ਼ਨਾਂ 'ਚ ਵੀ ਅਸੀਂ ਆ।
ਆਹੋ, ਤੇ ਫਿਰ ਬੰਦਾ ਹੁਣ ਜਦੋਂ ਰਹਿਣਾ ਫਰੀ, ਫਿਰ ਟੈਨਸ਼ਨ ਤਾਂ ਆਟੋਮੈਟਿਕ ਵਧਣੀ ਵਧਣੀ।
ਹਾਂਜੀ।
ਜਿੰਨਾ ਬੰਦਾ ਬਿਜੀ ਰਹੂ ਕੰਮ ਕਾਰ 'ਚ, ਓਨਾ ਟੈਨਸ਼ਨ ਫਰੀ ਰਹਿੰਦਾ।
ਹਾਂਜੀ, ਇਹ ਗੱਲ ਵਧੀਆ। ਹਾਂ ਭਾਈ ਆਪਣਾ।
ਇਹ ਟੀਟੀ ਹੈ, ਟੀਟੀ ਹੈ।
मैं इनके साथ उतरवा लूँ? मैं उतरवा लूँ बूट इनके साथ?
ਕੀ ਕੀ ਤਰਵਾਏਗਾ ਤੂੰ?
बूटे इनसे कल तक ना उतरेंगे।
ਕਿਉਂ ਕੱਲ ਤੱਕ ਨਾ ਉਤਰਨਗੇ? ਤੂੰ ਉਤਰਾ ਲੇਗਾ? ਚੱਲ ਫਿਰ ਉਤਰਾ ਲਾ। ਚੱਲ ਉਠਾ ਫਿਰ ਸਾਰਿਆਂ ਨੂੰ, ਜਲਦੀ ਉਠਾ ਲਾ। ਇਹ ਆਪਣੇ ਆਏ ਮਦਨ ਜੀ।
ਹਾਂਜੀ।
ਹੈਂ,
ਇਹ ਕਿੱਥੋਂ ਦੇ ਨੇ?
ਇਹ landscaper ਨੇ। ਇਹ GMADA ਦੇ ਕੰਮ ਕੀਤੇ ਇਹਨਾਂ ਚੰਗੇ ਟੌਪ ਦੇ ਇੱਧਰ 88 ਤੇ 89 ਚ।
ਅੱਛਾ। ਅੱਛਾ, ਤੇ ਹੁਣ ਇਹਨਾਂ ਦੇ ਅੰਦਰ ਕਿੰਨੀਆਂ ਪਾਰਕਾਂ, ਇਹ ਕਿਹੜਾ ਏਰੀਆ ਹੈ?
ਇਹ ਪੂਰੇ ਸੈਕਟਰ ਹੀ ਇਹਨਾਂ ਕੋਲੇ।
ਅੱਛਾ।
ਉਸ ਤੋਂ ਬਾਅਦ ਰੋਡ ਵਰਮਾ ਨੇ ਇਹਨਾਂ ਕੋਲੇ। ਇਹਨਾਂ ਪਹਿਲਾਂ ਦਾ ਡਿਵੈਲਪ ਕੀਤਾ ਸੀ ਏਰੀਆ, ਉਸ ਤੋਂ ਬਾਅਦ ਆ ਹੁਣ ਇਹ Maintenance ਕਰ ਰਿਹਾ।
ਅੱਛਾ, ਪਹਿਲਾਂ ਤਿਆਰੀ ਤੋਂ ਬਾਅਦ Maintenance ਤੇ ਜਿਹੜਾ ਸੈਕਟਰ ਤਿਆਰ ਕਰਦੇ ਆ।
3-4 ਸਾਲ। ਹਾਂ, ਉਹ ਕਿੰਨਾ ਟਾਈਮ ਹੋ ਗਿਆ Maintenance?
ਉਹ ਇੱਥੇ ਡਿਵੈਲਪ ਕੀਤੇ 2021 ਤੋਂ ਲੱਗਿਆ।
ਅੱਛਾ, 2021 ਤੋਂ ਆ 25 ਚੱਲ ਰਿਹਾ।
ਹਾਂ।
5 ਸਾਲ ਹੋ ਗਏ।
ਆ ਪੰਜਵਾਂ ਸਾਲ ਜਾ ਰਿਹਾ ਇਹਨਾਂ ਨੂੰ ਆ ਦੋ ਸੈਕਟਰਾਂ 'ਚ ਹੀ।
ਇਹਨਾਂ ਅੱਜ ਯਾਨੀ ਕਿ ਜਿੰਨੇ ਵੀ ਬੂਟੇ ਤਿਆਰ ਸਟਾਰਟਿੰਗ 'ਚ ਲੱਗੇ ਆ, ਸਾਰੇ ਇਹਨਾਂ ਦੇ ਲਾਏ ਆ।
ਅੱਛਾ, ਆਹ ਵਾਲੀ ਪਾਰਕ 'ਚ ਵੀ?
ਸਾਰੀਆਂ 'ਚ 88 ਤੇ 89 'ਚ
ਅੱਛਾ, ਮੋਢੀ ਇਹ ਨੇ ਕਿ ਇੱਥੋਂ ਦੇ?
ਹੈ। ਹਾਂ, ਮੋਢੀ ਨੇ, ਯਾਨੀ ਕਿ ਜਦੋਂ ਇੱਧਰ ਆ ਜਿੰਨੇ ਕੰਸੈਕਸ਼ਨ ਤੁਸੀਂ ਦੇਖ ਰਹੇ ਜੇ ਨਾ, ਜਿੰਨੀਆਂ ਕੋਠੀਆਂ ਕਾਠੀਆਂ ਬਣੀਆਂ, ਉਦੋਂ ਸਾਨੂੰ ਪਾਣੀ ਵੀ ਦੂਰੋਂ ਲਿਆ ਕੇ ਪੀਣਾ ਪੈਂਦਾ ਵੀ ਘਰ ਨਹੀਂ ਹੈਗਾ ਕੋਈ।
ਮੋਢੀ ਇਹ ਨੇ। ਹਾਂਜੀ। ਅੱਛਾ ਅੱਛਾ, ਮਤਲਬ ਰੜਾ ਮੈਦਾਨ ਸੀ ਉਦੋਂ ਦੇ ਜੇ ਇੱਥੇ।
ਹਾਂ, ਜਦੋਂ ਜਦੋਂ ਪਾਰਕਾਂ ਤਿਆਰ ਕੀਤੀਆਂ ਤੇ ਇਹਦੇ ਵਿੱਚ ਵਿੱਚ ਹੀ ਵੇਖ ਲਓ ਕਿੰਨਾ ਕੁਝ ਬਦਲ ਗਿਆ। ਬਾਕੀ ਤੁਹਾਨੂੰ ਇਹ ਦੱਸ ਦਿੰਦੇ ਵੀ ਕਿਵੇਂ ਦਾ ਰਿਹਾ ਪ੍ਰੋਗਰਾਮ, ਕਿਵੇਂ
ਅੱਛਾ ਅੱਛਾ।
ਠੀਕ ਹੈ।
ਮਿੱਟੀ ਮੁੱਟੀ ਕਿਵੇਂ ਰਹੀ ਇੱਥੇ। ਤੂੰ ਤਾਂ ਇਹ ਕੰਮ ਕਰਾਇਆ ਇਹ ਸਾਰਾ ਹੈਂ।
ਇਹ ਬਹੁਤ ਬੁਰਾ ਹਾਲ ਸੀਗਾ ਇੱਥੇ ਤਾਂ, ਜੰਗਲ ਹੀ ਸੀਗਾ ਸਾਰਾ, ਕੋਈ ਸੜਕ ਸੁੜਕ ਨਹੀਂ ਸੀਗੀ।
ਹੈਂ, ਅੱਛਾ।
ਇੱਕ ਦੋ ਕੋਠੀਆਂ ਸੀਗੀਆਂ ਉਹ ਅੱਗੇ, ਬਾਕੀ ਆਹ ਮੰਦਿਰ ਵਗੈਰਾ ਵੀ ਹੁਣ ਹੀ ਬਣੇ ਆ ਸਾਰੇ।
ਆਹ ਇਹ ਮੰਦਿਰ ਤਾਂ ਹੁਣ ਹੀ ਬਣਿਆ।
ਹਾਂ, ਇੱਕ ਦੋ ਕੋਠੀਆਂ ਸੀਗੀਆਂ, ਪੂਰਾ ਸੈਕਟਰ ਖਾਲੀ ਸੀਗਾ।
ਅੱਛਾ, ਨਹੀਂ ਵਧੀਆ ਫਿਰ ਤਾਂ। ਪਰ ਮਿੱਟੀ ਬਹੁਤੀ ਮੈਂ ਚੀਕਣੀ ਜਿਹੀ ਲੱਗਦੀ ਹੈ ਨਾ।
ਮਿੱਟੀ ਇਹ ਦੋ ਤਿੰਨ ਪਾਰਕ ਆ ਜਿਨ੍ਹਾਂ ਦੇ ਵਿੱਚ ਚੀਕਣੀ ਮਿੱਟੀ ਆ, ਬਾਕੀ ਸਹੀ ਆ ਨੋਰਮਲ।
ਬਾਕੀ ਸੈੱਟ ਆ? ਅੱਛਾ, ਬਾਕੀ ਸਹੀ ਹੈ। ਆ ਇਹਨਾਂ ਦੀ ਮਿੱਟੀ ਜ਼ਿਆਦਾ ਚੀਕਣੀ ਥੋੜ੍ਹੀ ਜਿਹੀ।
ਇਹ ਜ਼ਿਆਦਾ ਚੀਕਣੀ ਮਿੱਟੀ ਆ, ਇਹਨਾਂ ਬੂਟਾ ਚੱਲਣਾ ਬਹੁਤ ਮੁਸ਼ਕਿਲ ਆ, ਬਹੁਤ ਵਾਰੀ ਰਿਪਲੇਸ ਕਰ ਚੁੱਕੇ ਆ ਬੂਟੇ।
ਆਹੋ, ਬਾਕੀ ਚੱਲ ਆਹ ਜਿਹੜੀਆਂ ਅਸੀਂ ਆਈਟਮਾਂ ਲਾਈਆਂ, ਇਹ ਹਾਰਟ ਆ ਥੋੜ੍ਹੀਆਂ ਜਿਹੀਆਂ, ਇਹ ਚੱਲ ਜਾਣੀਆਂ।
ਇਹ ਚੱਲ ਜਾਣਗੇ ਇਹ ਤਾਂ।
ਹਾਂ, ਇਹਨਾਂ ਨੂੰ ਇਹ ਵੀ ਜ਼ਿਆਦਾ ਸੋਕੇ ਡੋਬੇ ਦਾ ਨਹੀਂ ਹੈਗਾ ਕਿ।
ਨਾ ਇੱਥੇ ਸਿਉਂਕ ਬਹੁਤ ਜ਼ਿਆਦਾ, ਹਾਂ, ਸਿਉਂਕ ਦਾ ਬਹੁਤ ਬਹੁਤ ਜ਼ਿਆਦਾ ਹੋਣ ਕਰਕੇ ਘਾਹ ਦੀਆਂ ਜੜ੍ਹਾਂ ਹੀ ਥੱਲੋਂ ਹੀ ਖਾ ਜਾਂਦੇ ਆ।
ਹਾਂ, ਸਿਉਂਕ ਦੀ ਵੀ ਸ਼ਿਕਾਇਤ ਹੈਗੀ। ਹੂੰ ਹੂੰ
ਸਿਲੈਕਸ਼ਨ ਨੰਬਰ 1 ਆ ਹੈ ਨਾ, ਜੋ ਮੰਨ ਲਓ ਪੀਲਾ ਪੈਣਾ ਸ਼ੁਰੂ ਹੋ ਜਾਊਗਾ।
ਅੱਛਾ, ਆ ਜਦੋਂ ਸਿਉਂਕ ਲੱਗ ਗਈ ਫਿਰ ਕਲਰ ਚੇਂਜ ਉਹਨੇ ਕਰ ਹੀ ਦੇਣਾ।
ਹਾਂਜੀ,
ਤੇ ਇਹ ਸਿਉਂਕ ਦਾ ਫਿਰ ਇਲਾਜ ਕੀ ਕਰਦੇ ਜੇ ਤੁਸੀਂ?
ਇਹ ਦਵਾਈ ਪਾਈ ਜਾ ਸਕਦੀ ਹੈ ਜੀ, ਕਲੋਰੋ ਵਗੈਰਾ।
ਕਲੋਰੋ।
ਹਾਂਜੀ,
ਉੱਥੇ ਉੱਥੇ ਹੀ ਇਹਦੇ ਵਿੱਚ ਆਹੋ ਇਹ ਕਲੋਰੋ ਦਾ ਛਿੜਕਾਅ ਚ ਕਰਨਾ ਪੈਂਦਾ, ਉਹਦੇ ਨਾਲ ਫਿਰ ਸੈੱਟ ਰਹਿੰਦਾ ਕੰਮ ਨਾ।
ਅੱਛਾ। ਤੇ ਹੁਣ
ਇੱਕ ਮੇਨ ਆ ਪਾਰਕਾਂ ਵਿੱਚ ਨਾ ਪਾਣੀ ਦੀ ਸੁਵਿਧਾ ਨਹੀਂ ਹੈਗੀ ਥੋੜ੍ਹਾ ਜਿਹਾ, ਉਹਦੇ ਕਰਕੇ ਬੂਟੇ ਜ਼ਿਆਦਾ ਮਰਨ ਦੀ ਕਗਾਰ 'ਚ ਰਹਿੰਦੇ ਆ।
ਹਾਂ, ਟਿਊਬਵੈੱਲ ਕਿਸੇ ਪਾਰਕ 'ਚ ਨਹੀਂ ਹੈਗਾ ਨਾ,
ਟਿਊਬਵੈੱਲ ਨੇ, ਟੈਂਕਰਾਂ ਨਾਲ ਪਾਣੀ ਦੇਣਾ ਪੈਂਦਾ ਸਾਰਾ।
ਟੈਂਕਰਾਂ ਨਾਲ ਹੀ ਪਾਣੀ ਚੱਲਦਾ। ਆਹ ਵੀ ਕਮੀ ਪੇਸ਼ੀ ਹੈਗੀ, ਕਿਉਂਕਿ ਪਾਣੀ ਅਸਲ 'ਚ ਤੇ
ਤੇ ਹੁਣ ਪਾਣੀ ਦੀ ਪ੍ਰੋਬਲਮ ਸੋਲਵ ਹੋਈ ਆ ਕਿ ਅਜੇ ਵੀ ਹੈਗੀ ਆ ਪ੍ਰੋਬਲਮ?
ਨਹੀਂ, ਪ੍ਰੋਬਲਮ ਇੱਦਾਂ ਹੀ ਟੈਂਕਰਾਂ ਨਾਲ ਹੀ ਚੱਲਦਾ।
ਪ੍ਰੋਬਲਮ ਇਹੀ ਹੈ ਵੀ ਟੈਂਕਰਾਂ ਨਾਲ ਹੀ ਹੈ ਜੀ ਹਲੇ।
ਅੱਛਾ।
ਜਿੰਨੇ ਵੀ ਬੂਟੇ ਪਾਲੇ ਆ, ਸਾਰੇ ਟੈਂਕਰਾਂ ਨਾਲ ਹੀ ਪਾਲੇ।
ਹਾਂ,
ਤੇ ਤੁਹਾਨੂੰ ਲੱਗਦਾ ਨਹੀਂ ਜਿਵੇਂ ਹਰ ਇੱਕ ਵੱਡੀ ਪਾਰਕ ਹੈ, ਉਹਦੇ ਵਿੱਚ ਇੱਕ ਅੱਧਾ ਬੋਰ ਤੇ ਹੋਣਾ ਹੀ ਚਾਹੀਦਾ?
ਜ਼ਰੂਰੀ ਹੈ ਜੀ,
ਜ਼ਰੂਰੀ ਆ। ਪਰ ਜਿਹੜੇ ਪੁਰਾਣੇ ਸੈਕਟਰ ਆ ਉੱਧਰ ਦੂਜੇ 3B 1 2 7 face ਵਾਲੀ ਸਾਈਡ, ਉੱਧਰ ਜਿਹੜੀਆਂ ਸਪੈਸ਼ਲ ਪਾਰਕਾਂ, ਵੱਡੀਆਂ ਪਾਰਕਾਂ ਨੇ, ਉਹਨਾਂ ਦੇ ਸਾਰਿਆਂ 'ਚ ਟਿਊਬਵੈੱਲ ਆ।
ਅੱਛਾ
ਟਿਊਬਵੈੱਲ ਆ, ਪਲੱਸ ਸਪ੍ਰਿੰਕਲਰ ਸਿਸਟਮ ਵੀ ਹੈਗਾ, ਫੁਹਾਰੇ ਵੀ ਲੱਗੇ ਆ, ਜਿਹਦੇ ਨਾਲ ਵਧੀਆ ਪਾਣੀ ਦੀ ਯਾਨੀ ਕਿ ਵਰਤੋਂ ਪੂਰੀ ਕਰ ਸਕਦੇ ਹਾਂ।
ਅੱਛਾ। ਅੱਛਾ।
ਪਰ ਇਹਨਾਂ ਸੈਕਟਰਾਂ 'ਚ ਫਿਲਹਾਲ ਨਹੀਂ, ਕਿਉਂਕਿ ਨਵਾਂ ਡਿਵੈਲਪ ਹੋਇਆ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਇਸ਼ੂ ਹੈਗਾ ਵੀ ਹੁਣ ਹੌਲੀ ਹੌਲੀ ਅੱਗੇ ਮੈਨੂੰ ਲੱਗਦਾ ਕਰਨਗੇ ਸਾਰਾ ਕੁਝ।
ਜਿਵੇਂ ਜਿਹੜੀ ਤੁਸੀਂ ਪਾਰਕ ਬਣਾ ਦਿੱਤੀ, ਉਹ ਇਹ ਨਹੀਂ ਹੈ ਕਿ ਸਿਰਫ ਬਣੀ ਰਹੇਗੀ, ਬਾਅਦ ਚ ਉਹਦੀ Maintenance ਵੀ ਪੂਰੀ ਕੀਤੀ ਜਾਂਦੀ ਹੈ।
ਹਾਂ, Maintenance ਪੂਰੀ, Maintenance
Maintenance ਪੂਰੀ ਕਰੀ ਜਾਂਦੀ ਹੈ।
ਤੇ ਜਿਵੇਂ ਹੁਣ ਤਾਂ
ਵੱਲੋਂ ਕੋਈ ਕਸਰ ਨਹੀਂ। ਇਹ ਨਹੀਂ ਵੀ ਬੂਟੇ ਲਾ ਕੇ ਛੱਡਤੇ, Maintenance ਪੂਰੀ ਚੱਲਦੀ ਇਹਦੀ।
Maintenance ਲਾਉਣੀ ਕਮੀ ਪੇਸ਼ੀ ਛੱਡਦੇ।
ਤੇ ਜਿਵੇਂ ਹੁਣ ਪਾਰਕਾਂ ਤੁਹਾਡੇ ਅੰਡਰ ਆ, ਮੰਨ ਲਓ 5-10 ਪਾਰਕਾਂ ਇਹ ਤੁਸੀਂ Maintenance ਕਰਦੇ ਜੇ, ਤੇ ਜੇ ਤੁਹਾਨੂੰ ਹੋਰ ਬਣਾਉਣ ਦਾ ਆ ਜੇ ਆਰਡਰ, ਤੇ ਫਿਰ ਇੱਥੇ Maintenance ਵਾਸਤੇ ਹੋਰ ਕੋਈ ਬੰਦਾ ਆ ਜਾਂਦਾ ਹੈ ਕਿ ਜਾਂ ਕੀ ਚੱਕਰ ਹੁੰਦਾ ਹੈ?
ਨਹੀਂ, ਇਹ Maintenance ਤੇ ਰਹਿਣਾ ਹੀ ਰਹਿਣਾ।
ਇਹ ਤਾਂ ਲੇਬਰ ਅਲੱਗ ਯੂਜ ਕਰਦੇ ਆ ਜੀ।
ਅੱਛਾ
ਜਿਵੇਂ ਇੱਥੇ Maintenance ਹੋ ਗਈ, ਜੇ ਅੱਗੇ ਨਵੇਂ ਡਿਵੈਲਪ ਕਰਨੀ ਆ, ਉੱਥੇ ਨਵੇਂ ਬੰਦੇ ਯੂਜ ਕਰਾਂਗੇ ਜੀ।
ਅੱਛਾ। ਅੱਛਾ, ਮਤਲਬ ਕਿ ਬੰਦੇ ਉਸ ਹਿਸਾਬ ਨਾਲ ਰੱਖਦੇ ਆ ਕਿ ਇਹ ਏਰੀਆ ਨੂੰ ਇੰਨਾ ਬੰਦਾ
ਇਹ ਉਵੇਂ ਹੀ ਚੱਲੀ ਜਾਊਗਾ ਸੈਕਟਰ ਮੁਤਾਬਕ। ਹਾਂਜੀ, ਏਰੀਆ ਮੁਤਾਬਕ ਵੀ ਕਿੰਨਾ ਕੁ ਬੰਦਾ ਵੀ ਇਹਨੂੰ ਸੰਭਾਲ ਸਕਦਾ ਜੀ।
ਕਿੰਨਾ ਕੁ ਮੇਨਟੇਨ ਕਰ ਸਕਦਾ। ਹਾਂ।
ਚੱਲ ਬਸ।
ये सब उधर ही ले चले सामने, उधर लगेगी नहीं।
ਇਹ ਲੈ ਚੱਲ। ਨਹੀਂ, ਉਧਰ ਨਹੀਂ, ਹਾਂ ਅੱਗੇ ਇੱਕ ਕੋਨਾ ਰਹਿੰਦਾ, ਉੱਥੇ ਲੱਗਣਾ। ਇੱਕ ਜਣਾ ਖੁਰਪਾ ਲੈ ਲਓ, ਨਾਲ ਦੀ ਨਾਲ ਲਾਈ ਜਾਓ।
होगी तीन लाइन का।
ਹੂੰ।
दो उसके पीछे रख दूं, वो पेड़ के साथ में।
ਕਿਸਕੇ? ਨਹੀਂ, ਉਹ ਨਹੀਂ, ਉਹ ਹਾਂ ਅੱਗੇ ਲੱਗ ਜਾਣੇ, ਅੱਗੇ ਵੀ ਹੈਗੀ ਜਗ੍ਹਾ ਥੋੜੀ ਜਿਹੀ।
आएंगे।
ਹੂੰ।
उस साइड देख के आओ, वो सामने क्या रहा, एक ही पेड़ रखे हुआ है एक ही लाइन में।
ਕਿੱਥੇ?
पीले से पौधे के पीछे दो बूटे आलू
ਉਧਰਲੀ ਸਾਈਡ।
इधरली साइड।
ਹੂੰ, ਉਦਾਂ ਤਾਂ ਸਾਰੀ ਸਾਈਡ ਹੀ ਲੱਗਣੀ।
ये एक और।
ਇੱਕ ਦੋ ਦੇ ਹੋਰ।